ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Bhullar Motors Sangrur ਤੇ ਜੀ। ਦੋਸਤੋ, ਫੋਰਡ ਇੰਡੈਵਰ ਫੋਰਡ ਇੰਡੈਵਰ ਲੈ ਕੇ ਆਏ ਆ ਜੀ ਤੁਹਾਡੇ ਵਾਸਤੇ, ਦੋ ਹਜ਼ਾਰ ਬਾਰਾਂ ਮਾਡਲ। ਵਾਕ ਰਾਉਂਡ ਦੇਖੋ ਤੁਸੀਂ, ਕੰਪਾਊਂਡ ਜ਼ਰੂਰ ਹੋਣੇ ਵਾਲਾ ਜੀ, ਰਬਿੰਗ ਪਾਲਿਸ਼ ਦਾ ਕੰਮ ਹੈ, ਹੋਰ ਕੋਈ ਕੰਮ ਨਹੀਂ ਹੈਗਾ ਇਹਦੇ ਵਿੱਚ। ਮਕੈਨੀਕਲ ਇੰਜਨ ਵਾਈਜ਼ ਬਹੁਤ ਸੋਹਣਾ ਤੇ ਲਗਭਗ ਓਰੀਜਨਲ ਪੇਂਟ ਦਾ ਹੈ ਜੀ। ਕੱਲੀਆਂ ਗਲੈਡੀਆਂ ਗਲੈਡੀਆਂ ਜ਼ਰੂਰ, ਪਲਾਸਟਿਕ ਪਾਰਟ ਪੇਂਟ ਜਿਹੜੇ ਹੈਗੇ ਨੇ ਇਹਦੇ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਫੋਰਡ ਇੰਡੈਵਰ ਦੋ ਹਜ਼ਾਰ ਹੈਗਾ ਇਹ ਬਾਰਾਂ ਮਾਡਲ ਜੀ, ਪੇਡ ਨੰਬਰ ਹੈ P B ਤੇਰਾਂ ਜ਼ੀਰੋ ਜ਼ੀਰੋ ਗਿਆਰਾਂ ਜੀ। ਤੇ ਬਹੁਤ ਸ਼ੌਂਕ ਨਾਲ ਰੱਖਿਆ ਹੋਇਆ ਜੀ, ਕੱਲੀ ਰਬਿੰਗ ਪਾਲਿਸ਼ ਦਾ ਕੰਮ ਹੈ। ਤਿੰਨ ਪਚੱਤਰ ਡਿਮਾਂਡ ਹੈ ਜੀ, ਤਿੰਨ ਲੱਖ ਪਚੱਤਰ ਹਜ਼ਾਰ ਰੁਪਿਆ ਡਿਮਾਂਡ ਹੈ। ਔਨ ਟੇਬਲ ਮਾਣ ਤਾਨ ਮਾੜਾ ਮੋਟਾ ਜ਼ਰੂਰ ਹੋਊਗਾ ਜੀ। ਅੰਦਰੋਂ ਵੀ ਤੁਹਾਨੂੰ ਕੰਡੀਸ਼ਨ ਦਿਖਾਵਾਂਗੇ। ਕੰਮ ਖਰਚਾ ਮੇਜਰ ਕੋਈ ਕੰਮ ਖਰਚਾ ਨਹੀਂ ਹੈ, ਮਾਈਨਰ ਜਿਵੇਂ ਰਬਿੰਗ ਪਾਲਿਸ਼, ਡਰਾਈ ਕਲੀਨ ਦਾ ਕੰਮ ਹੈ ਜਿਹੜਾ। ਫੋਰ ਬਾਈ ਟੂ ਹੈ, ਮੈਨੂਅਲ ਹੈ ਜੀ। ਡੈਸ਼ਬੋਰਡ ਵਧੀਆ ਜੀ, ਚਲਾਵਾ ਸੋਹਣਾ ਹੈਗਾ, ਹੋਰ ਕੋਈ ਕੰਮ ਖਰਚਾ ਨਹੀਂ ਹੈ। ਚਾਲੀ ਪੰਜਾਹ ਪੈਸੇ ਟਾਇਰ ਨੇ ਇਹਦੇ ਤੇ ਸੋਹਣੀ ਕੰਡੀਸ਼ਨ ਦੇ ਵਿੱਚ ਇੰਡੈਵਰ ਤੁਹਾਨੂੰ ਦੇਣ ਜਾ ਰਹੇ ਹਾਂ। ਅੱਜ ਕੱਲ ਬਹੁਤ ਘੱਟ ਮਿਲਦਾ ਹੈ। ਤੁਸੀਂ ਇੰਡੈਵਰ ਬਾਏ ਕਰਨਾ ਚਾਹੁੰਦੇ ਹੋ ਜੀ, ਤਿੰਨ ਪਚੱਤਰ ਪਾਰਟੀ ਡਿਮਾਂਡ ਕਰਦੀ ਹੈ, ਔਨ ਟੇਬਲ ਬੈਠੋ, ਮਾਣ ਤਾਨ ਹੋ ਜਾਊਗਾ। ਸੋਹਣੀ ਕੰਡੀਸ਼ਨ ਦੇ ਵਿੱਚ ਇੰਡੈਵਰ ਹੈ। ਕਿਸੇ ਵੀਰ ਨੂੰ ਚਾਹੀਦਾ ਸ਼ੌਂਕ ਵਾਸਤੇ ਤਾਂ ਤੁਸੀਂ ਲਿਜਾ ਸਕਦੇ ਹੋ। Bhullar Motors Sangrur ਦੇ ਉੱਤੇ ਇੰਡੈਵਰ ਹਾਜ਼ਰ ਹੈ। ਤੇ ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਰੇਟ ਵੀ ਕੀ ਹੈ, ਬਾਰਾਂ ਮਾਡਲ Swift ਦੇ ਰੇਟ ਦਾ ਹੀ ਹੈ ਜੀ। ਐ ਮੰਨ ਕੇ ਚੱਲੋ, ਆਪਾਂ ਇਹ ਕਹਿ ਸਕਦੇ ਹਾਂ Swift ਦੇ ਮੁੱਲ ਦੇ ਵਿੱਚ ਇੰਡੈਵਰ, ਠੀਕ ਹੈ ਜੀ। ਤੇ ਨਵੇਂ ਦਾ ਰੇਟ ਹੋਣਾ ਮੇਰੇ ਹਿਸਾਬ ਨਾਲ ਚਾਲੀ ਲੱਖ ਦੇ ਆਸ-ਪਾਸ ਉਦੋਂ ਦਾ, ਹੁਣ ਦਾ ਤਾਂ ਪਤਾ ਹੀ ਨਹੀਂ ਕਿੰਨਾ ਕੁ ਰੇਟ ਹੈ। ਤੇ ਦੋਸਤੋ, ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਕੋਈ ਜਾਣਕਾਰੀ ਹੋਰ ਲੈਣਾ ਚਾਹੁੰਦੇ ਹੋ ਤਾਂ ਕਾਲ ਕਰ ਸਕਦੇ ਹੋ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਫੋਰਡ ਇੰਡੈਵਰ ਦੋ ਹਜ਼ਾਰ ਬਾਰਾਂ, ਫੋਰ ਬਾਈ ਟੂ ਮੈਨੂਅਲ, ਚੰਗੀ ਕੰਡੀਸ਼ਨ ਦੇ ਵਿੱਚ ਹੈ। ਇਸ ਤਰ੍ਹਾਂ ਦੀਆਂ ਹੋਰ ਗੱਡੀਆਂ ਦੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।